ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਆਸ ਕਰਦੇ ਹਾਂ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਬਹੁਤ ਜ਼ਿਆਦਾ ਸੋਹਣੀ ਆਪਾਂ winter collection ਲੈ ਕੇ ਆਏ ਹਾਂ ਤੁਹਾਡੇ ਲਈ। ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਪਸੰਦ ਆ, ਤੁਸੀਂ ਸਾਨੂੰ online order ਕਰ ਸਕਦੇ ਹੋਗੇ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਆ। ਆਪਣਾ ਪੇਮੈਂਟ ਦਾ ਮੈਥਡ ਹੈਗਾ ਆਨਲਾਈਨ, ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਆ। ਕਿਸੇ ਵੀ ਗੱਲ ਦੀ ਟੈਨਸ਼ਨ ਨਾ ਲਿਓ। ਤੁਸੀਂ ਕਿਸੇ ਵੀ ਪ੍ਰਕਾਰ ਦਾ ਫੈਬਰਿਕ ਲੈਣਾ ਹੋਵੇ, ਤਿਆਰ ਕਰਵਾਉਣਾ ਹੋਵੇ, ਤੁਸੀਂ ਸਾਨੂੰ ਟੈਨਸ਼ਨ ਫਰੀ ਆਰਡਰ ਦੇ ਸਕਦੇ ਹੋ। ਸਾਥੋਂ ਨਾਲ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਸੂਟ ਲੈ ਸਕਦੇ ਹੋ। ਜਿੱਦਾਂ ਦੀ ਤੁਹਾਡੀ ਰਿਕੁਆਇਰਮੈਂਟ ਹੋਊਗੀ, ਆਪਾਂ ਉੱਦਾਂ ਦਾ ਤੁਹਾਨੂੰ ਸੂਟ ਭੇਜਾਂਗੇ। ਅੱਜ ਜਿਹੜੇ ਸੂਟ ਲੈ ਕੇ ਆਏ ਆ ਆਪਾਂ, ਇਹ ਵਰਕ ਵਾਲੇ ਲੈ ਕੇ ਆਏ ਆਂਗੇ। ਬਹੁਤ ਜ਼ਿਆਦਾ ਵਧੀਆ ਪਸ਼ਮੀਨਾ ਹੋਊਗਾ ਇਹ। ਬਹੁਤ ਜ਼ਿਆਦਾ ਹੈਵੀ ਸੂਟ ਨੇ ਅੱਜ ਵਾਲੇ। ਜਦੋਂ ਤੁਹਾਡੇ ਕੋਲੇ ਆਊਗਾ ਨਾ, ਤੁਸੀਂ ਪਹਿਲਾਂ ਇਹਦਾ weight check ਕਰਿਓ ਸੂਟ ਦਾ, ਸਟਾਫ ਚੈੱਕ ਕਰਿਓ ਵੀ ਕਿੱਦਾਂ ਦਾ ਗਾ, ਫੇਰ ਤੁਸੀਂ ਸਾਨੂੰ ਦੱਸਿਓ। ਪਹਿਲਾਂ ਚੈੱਕ ਕਰਾਉਣੇ ਆਪਾਂ ਕਲਰ ਤੁਹਾਨੂੰ। ਤੁਹਾਡਾ ਸਾਰਿਆਂ ਦਾ ਫੇਵਰੇਟ ਕਲਰ ਬਲੈਕ। ਬਹੁਤ ਜ਼ਿਆਦਾ ਭੈਣਾਂ ਦੀ ਬਲੈਕ ਕਲਰ ਬਹੁਤ ਜ਼ਿਆਦਾ ਪਸੰਦ ਹੁੰਦਾ ਗਾ। ਬਲੈਕ ਕਲਰ ਦਾ ਸੂਟ ਹੈਗਾ ਲੈ ਕੇ ਆਏ ਜਿਹੜਾ ਆਪਾਂ ਤੁਹਾਡੇ ਲਈ, ਆਪਦੇ ਤਿਆਰ ਕਰਾਏ ਹੋਏ ਸੂਟ ਨੇ, ਬਹੁਤ ਜ਼ਿਆਦਾ ਸੋਹਣੇ। ਇਹਦੇ ਵਿੱਚ ਆਪਾਂ ਤੁਹਾਨੂੰ ਚਾਰ ਕਲਰ ਦਵਾਂਗੇ ਅੱਜ ਵਾਲੇ ਸੂਟ 'ਚ, ਪਸ਼ਮੀਨੇ 'ਚ। ਪਸ਼ਮੀਨਾ ਆਪਣੇ ਕੋਲੇ ਅੱਜ ਬਹੁਤ ਤਰ੍ਹਾਂ ਦਾ ਗਾ। ਆਪਣੀ ਰੂਟੀਨ 'ਚ ਹਰ ਰੋਜ਼ ਵੀਡੀਓ ਆਇਆ ਕਰੂਗੀ ਹੁਣ ਰੈਗੂਲਰ, ਸ਼ਾਮ ਨੂੰ ਛੇ ਤੋਂ ਸੱਤ ਦੇ ਵਿੱਚ ਵਿੱਚ ਆਪਾਂ ਵੀਡੀਓ ਲਾਇਆ ਕਰਾਂਗੇ। ਕੋਈ ਵੀ ਭੈਣਾਂ ਮਿਸ ਨਾ ਕਰਿਓ ਵੀਡੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਅੱਗੇ ਆਪਣੀ ਵੀਡੀਓ ਦਾ ਆਨੰਦ ਲੈ ਸਕਣ ਤੇ ਸੋਹਣੇ ਸੋਹਣੇ ਸੂਟ ਘਰ ਬੈਠੀਆਂ ਮੰਗਵਾ ਸਕਣ, ਕਿਉਂਕਿ ਆਪਣੇ ਸੂਟਾਂ ਦਾ ਰੇਟ ਹੁੰਦਾ ਜਿਹੜਾ ਬਹੁਤ ਜ਼ਿਆਦਾ ਰੀਜ਼ਨੇਬਲ ਹੁੰਦਾ ਗਾ। ਤੁਸੀਂ ਜਦੋਂ ਇੱਕ ਗੇਰੀ ਸਾਡੇ ਨਾਲ ਜੁੜੋਗੇ, ਦੂਸਰੀ ਗੇਰੀ ਤੁਹਾਨੂੰ ਪਤਾ ਲੱਗ ਜਾਣਾਗਾ। ਪਹਿਲਾ ਸੂਟ ਆ ਤੁਹਾਨੂੰ ਚੈੱਕ ਕਰਵਾਉਂਦੇ ਆ, ਕਰਦੇ ਆ ਵੀਡੀਓ ਸਟਾਰਟ ਅੱਜ ਵਾਲੇ ਸੂਟਾਂ ਦੀ। ਪਹਿਲਾ ਕਲਰ ਹੈਗਾ ਆਪਣੇ ਕੋਲੇ ਬਲੈਕ, ਬਲੈਕ ਕਲਰ ਦਾ ਸੂਟ ਹੈਗਾ। ਆਹ ਵਾਲਾ ਇਹਦੇ ਵਿੱਚ ਵਰਕ ਬਣਿਆ ਹੋਇਆ ਸੂਟ 'ਚ। ਵਰਕ ਦੇਖੋ, ਇਹਦੇ ਵਿੱਚ ਮਸ਼ੀਨੀ ਕਢਾਈ ਕਿੰਨੀ ਬਰੀਕੀ ਦੀ ਕੀਤੀ ਹੋਈ ਹੈਗੀ। ਨੇੜੇ ਤੋਂ ਤੁਸੀਂ ਚੈੱਕ ਕਰੋ, ਸਾਰਾ ਮਸ਼ੀਨ ਦਾ ਵਰਕ ਹੈਗਾ। ਆਹ ਵਾਲੇ ਫਲਾਰ ਆਉਣਗੇ ਸਾਈਡਾਂ ਤੇ। ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆਗਾ। ਜਿਹੜਾ ਪਸ਼ਮੀਨੇ ਦਾ ਸਟੱਫ ਹੈਗਾ ਨਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਏਕੇ ਟੈਕਸ ਦਾ ਇਹਨੂੰ ਪਸ਼ਮੀਨਾ ਲੱਗਿਆ ਹੋਇਆ ਹੈਗਾ। ਸਾਰੀ ਤੁਹਾਨੂੰ ਕੰਨੀ ਮਿਲੂਗੀ ਇਹਦੇ ਤੇ ਏਕੇ ਟੈਕਸ ਦੀ। ਆਹ ਵਾਲਾ ਇਹਦਾ ਨੈਕ ਤੇ ਫਲਾਰ ਆਉਣਾਗਾ ਇੱਕ। ਹੁਣ ਤੁਸੀਂ ਪੂਰਾ ਪੀਸ ਚੈੱਕ ਕਰੋ। ਪੂਰਾ ਪੀਸ ਜਦੋਂ ਤੁਸੀਂ ਬਣਿਆ ਹੋਇਆ ਦੇਖੋਗੇ ਨਾ, ਫੇਰ ਤੁਹਾਨੂੰ ਪਤਾ ਲੱਗਣਾ ਵੀ ਕਿੰਨਾ ਜ਼ਿਆਦਾ ਸੋਹਣਾ ਪੀਸ ਆ। ਪਿਓਰ ਪਸ਼ਮੀਨੇ 'ਚ ਸੂਟ ਹੈਗਾ, ਵਰਕ ਕੀਤਾ ਹੋਇਆ ਉੱਤੇ। ਇਹਦੇ ਨਾਲ ਜਿਹੜਾ ਦੁਪੱਟਾ ਰਹਿਣ ਵਾਲਾ ਉਹ ਰਹਿਣ ਵਾਲਾ ਪਿਓਰ ਮਸਲੀਨ ਦਾ।
ਪਿਓਰ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ, ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟਾ। ਰੇਂਜ ਆਪਾਂ ਇਹਨਾਂ ਦੀ ਵੀਡੀਓ ਦੇ ਵਿੱਚ ਹੀ ਦੱਸਾਂਗੇ, ਪਲੀਜ਼ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਕੀ ਰੇਟ ਪੈਣੇ ਨੇ ਤੁਹਾਨੂੰ ਇਹ ਸੂਟ ਵਿੱਚ ਸ਼ਿਪਿੰਗ। ਅਗਲਾ ਕਲਰ ਜਿਹੜਾ ਇਹਦੇ ਵਿੱਚ ਆਪਣੇ ਕੋਲੇ ਆਉਣਾ, ਉਹ ਵਾਲਾ ਆਉਣਾਗਾ ਮਹਿੰਦੀ ਕਲਰ, ਬੋਟਲ ਗ੍ਰੀਨ ਕਲਰ ਆ ਗਿਆ। ਪੀਸ ਚੈੱਕ ਕਰੋ ਤੁਸੀਂ ਬਣਿਆ ਹੋਇਆ। ਨੇੜੇ ਤੋਂ ਆਪਾਂ ਵਰਕ ਚੈੱਕ ਕਰਵਾ ਦਿੰਨੇ ਆ ਤੁਹਾਨੂੰ ਵੀ ਕਿੱਦਾਂ ਦਾ ਵਰਕ ਹੈਗਾ। ਬਹੁਤ ਜ਼ਿਆਦਾ ਸੋਹਣੇ ਅਲੱਗ ਜਿਹੇ ਡਿਜ਼ਾਈਨ ਤਿਆਰ ਕੀਤੇ ਹੋਏ ਨੇ ਇਹਨਾਂ ਦੇ ਸੂਟਾਂ ਦੇ। ਇਹਦੇ ਨਾਲ ਆਹ ਵਾਲਾ ਰਹਿਣ ਵਾਲਾ ਮਸਲੀਨ ਦਾ ਦੁਪੱਟਾ, ਇਹਦਾ ਓਨਲੀ ਫਾਰ ਫਰੰਟ ਹੀ ਆਉਣਾਗਾ, ਇਹਦੇ ਹੋਰ ਨਹੀਂ ਕਿਤੇ ਵਰਕ ਹੈਗਾ, ਬਾਜੂ ਤੇ ਨਹੀਂ ਹੈਗਾ, ਬਾਟਮ ਤੇ ਨਹੀਂ ਹੈਗਾ। ਇਹ ਵੀ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਆ। ਜਿੱਦਾਂ ਦਾ ਆਪਣੇ ਪੀਸਾਂ ਤੇ ਕੰਮ ਕੀਤਾ ਹੋਊ, ਆਪਾਂ ਉੱਦਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਤੁਹਾਡੇ ਪਸੰਦ ਹੋਊਗਾ ਤਾਂ ਤੁਸੀਂ ਸਾਨੂੰ ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ। ਅਗਲਾ ਕਲਰ ਜਿਹੜਾ ਹੈਗਾ ਵਾ, ਉਹ ਆਪਣੇ ਕੋਲੇ ਆ ਗਿਆ ਮਹਿਰੂਨ, ਨਾਭੀ ਜਿਹੇ ਕਲਰ ਤੇ ਸੂਟ ਆ ਗਿਆ। ਜਦੋਂ ਆਪਾਂ ਖੋਲਾਂਗੇ ਸੂਟ, ਫੇਰ ਦੇਖਿਓ ਤੁਸੀਂ ਕਿ ਕੀ ਗੱਲਬਾਤ ਆ ਸੂਟ ਦੀ। ਵਰਕ ਚੈੱਕ ਕਰੋ ਤੁਸੀਂ ਸੂਟ ਦਾ ਪਹਿਲਾਂ ਨੇੜੇ ਤੋਂ। ਸਾਰੇ ਪੀਸ ਸੇਮ ਹੀ ਬਣੇ ਹੋਏ ਨੇ, ਦੇਖ ਸਕਦੇ ਹੋਗੇ। ਇੱਕ ਫਲਾਰ ਆਉਣਾ ਗਾ ਇਹਦੇ ਨੈਕ ਤੇ ਉੱਪਰ, ਆਹ ਵਾਲਾ ਨੈਕ ਦੀ ਜਿੱਥੇ ਆਪਣੀ ਸਾਈਡ ਹੁੰਦੀ ਹੈਗੀ, ਇੱਥੇ ਆਉਣਾ ਗਾ ਇਹ ਵਾਲਾ ਫਲਾਰ। ਇਹਨਾਂ ਦੇ ਨਾਲ ਰਹਿਣ ਵਾਲਾ ਪਿਓਰ ਮਸਲੀਨ ਦਾ ਦੁਪੱਟਾ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ, ਉਹ ਸਾਨੂੰ ਸੋਲਾਂ ਸੌ ਪੈਣਾ ਗਾ ਵਿਦ ਸ਼ਿਪਿੰਗ, ਕਿਉਂਕਿ ਇਹਨਾਂ ਤੇ ਸ਼ਿਪਿੰਗ ਜ਼ਿਆਦਾ ਪੈ ਜਾਣੀ ਆ। weight ਦੇ ਅਕੋਰਡਿੰਗ ਇਹਨਾਂ ਦਾ weight ਬਹੁਤ ਜ਼ਿਆਦਾ ਹੈਗਾ। ਜੇ ਤੁਸੀਂ ਸਾਤੋਂ ਆਫਲਾਈਨ ਲੈਣਾ ਤਾਂ ਵੀ ਤੁਸੀਂ ਸਾਤੋਂ ਆਫਲਾਈਨ ਵੀ ਲੈ ਸਕਦੇ ਹੋ, ਆਨਲਾਈਨ ਵੀ ਲੈ ਸਕਦੇ ਹੋਗੇ। ਜੇ ਤੁਸੀਂ ਆਫਲਾਈਨ ਲਵੋਗੇ ਤਾਂ ਤੁਹਾਨੂੰ ਇਹ ਸੂਟ ਪੰਦਰਾਂ ਸੌ ਦਾ ਪਊਗਾ, ਆਨਲਾਈਨ ਤੁਹਾਨੂੰ ਇਹ ਸੂਟ ਸੋਲਾਂ ਸੌ ਦਾ ਪੈਣਾ ਗਾ।
ਅਗਲਾ ਕਲਰ ਹੈਗਾ ਵਾ ਮਸਟਰਡ ਆਪਣੇ ਕੋਲ। ਮਸਟਰਡ ਕਲਰ ਦਾ ਸੂਟ ਆ ਗਿਆ। ਡਿਜ਼ਾਈਨ ਚੈੱਕ ਕਰੋ ਤੁਸੀਂ, ਵਰਕ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਕਈ ਕਰਕੇ ਲੈ ਕਈ ਵਾਰੀ ਲਾਈਟ ਕਰਕੇ ਨਾ, ਫੋਨ ਕਰਕੇ ਕਲਰ ਇੱਧਰ ਉੱਧਰ ਹੋ ਜਾਂਦਾ। ਪ੍ਰੋਪਰ ਮਸਟਰਡ ਕਲਰ ਹੈਗਾ ਇਹ, ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਰਹਿਣ ਵਾਲਾ ਹੈਗਾ ਮਸਲੀਨ ਦਾ ਦੁਪੱਟਾ। ਦੁਪੱਟੇ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦੇ ਹਾਂ, ਦੁਪੱਟਿਆਂ ਦੀ ਡਿਜ਼ਾਈਨਿੰਗ। ਇਹ ਸੀ ਅੱਜ ਵਾਲੀ ਆਪਣੀ ਸੂਟਾਂ ਦੀ ਪਸ਼ਮੀਨੇ ਦੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ, ਤੁਸੀਂ ਸਾਨੂੰ ਟੈਨਸ਼ਨ ਫਰੀ ਹੋ ਕੇ ਆਰਡਰ ਦੇ ਸਕਦੇ ਹੋ। ਤੁਸੀਂ ਕਿਸੇ ਵੀ ਪ੍ਰਕਾਰ ਦੀ ਟੈਨਸ਼ਨ ਨਾ ਰੱਖਿਓ, ਕੋਈ ਤੁਹਾਡੇ ਨਾਲ ਫਰਾਡ ਨਹੀਂ ਹੋਣਾ, ਕੋਈ ਆਪਾਂ ਤੁਹਾਡੇ ਨਾਲ ਕੋਈ ਪੇਮੈਂਟ ਨਹੀਂ ਕਿਤੇ ਜਾਣੀ ਹੈਗੀ। ਇੱਦਾਂ ਨਹੀਂ ਹੋਊਗਾ ਵੀ ਤੁਹਾਡਾ ਪੇਮੈਂਟ ਪਵਾ ਪਵਾ ਕੇ ਆਪਾਂ ਨੰਬਰ ਬਲੌਕ ਕਰ ਲਾਂਗੇ, ਕਿਉਂਕਿ ਇਹ ਆਪਣਾ ਕੰਮ ਨਹੀਂ ਹੈਗਾ। ਤੁਸੀਂ ਸਾਨੂੰ ਪੇਮੈਂਟ ਕਰਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਤੁਸੀਂ ਵਿਦਆਊਟ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਸਟਿਚਿੰਗ ਕਰਵਾ ਕੇ ਲੈਣਾ ਸਾਤੋਂ ਸਟਿਚਿੰਗ ਕਰਵਾ ਕੇ ਲੈ ਸਕਦੇ ਹੋਗੇ। ਪਲੀਜ਼ ਦੁਬਾਰਾ ਰਿਕੁਐਸਟ ਆ, ਅੱਜ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।